ਤੇ ਸਾਥੀਓ, ਜਿਵੇਂ ਤੁਹਾਨੂੰ ਪਤਾ ਹੀ ਹੈ, ਹੁਣ ਸਰਦੀ ਦਾ ਮੌਸਮ ਆ ਗਿਆ ਹੈ ਤੇ ਸਰਦੀ ਦੇ ਮੌਸਮ ਵਿੱਚ ਅਸੀਂ ਅਕਸਰ ਗਰਮ ਚੀਜ਼ਾਂ ਬਣਾ ਕੇ ਖਾਂਦੇ ਹਾਂ। ਜਿਹੜੇ ਵੈਸ਼ਨੂੰ ਆ, ਉਹ ਬੇਸਣ ਬਣਾ ਲੈਂਦੇ ਆ ਜਾਂ ਕੋਈ ਹੋਰ ਚੀਜ਼ਾਂ ਇਸ ਤਰ੍ਹਾਂ ਬਣਾ ਕੇ ਖਾਂਦੇ ਆ ਜਾਂ ਪੰਜੀਰੀ ਬਣਾ ਲੈਂਦੇ ਆ। ਤੇ ਜਿਹੜੇ ਮਟਨ ਦੇ ਸ਼ੌਕੀਨ ਹੈ, ਉਹ ਮਟਨ ਦਾ ਅਚਾਰ ਪਾ ਲੈਂਦੇ ਆ ਤੇ ਡੇਲੀ ਇੱਕ ਦੋ ਪੀਸ ਯੂਜ਼ ਕੀਤੇ ਜਾ ਸਕਦੇ ਆ। ਤੇ ਆਪਾਂ 3 ਕਿਲੋ ਅੱਜ ਮਟਨ ਲਿਆਂਦਾ ਜੀ, ਸਪੈਸ਼ਲ ਕਟਾ ਕੇ, ਉਸ ਤਰ੍ਹਾਂ ਛੋਟੇ ਛੋਟੇ ਪੀਸ ਕਰਾਏ ਆ ਤੇ ਧੋ ਕੇ ਰੱਖ ਲਿਆ। ਤੇ ਮਟਨ ਦਾ ਜਿਹੜਾ ਅਚਾਰ ਹੈ, ਉਹ ਵੱਖ-ਵੱਖ ਵਿਧੀਆਂ ਰਾਹੀਂ ਪਾਇਆ ਜਾ ਸਕਦਾ ਹੈ। ਜਿਹੜੀ ਆਪਾਂ ਅੱਜ ਵਿਧੀ ਅਪਣਾਵਾਂਗੇ, ਬਹੁਤ ਹੀ ਸੌਖੀ ਤੇ ਆਸਾਨ ਵਿਧੀ ਹੈ। ਹੁਣ ਆਹ ਕੁੱਕਰ ਆਪਾਂ ਰੱਖ ਲਿਆ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਸਰ੍ਹੋਂ ਤੇਲ ਪਾਵਾਂਗੇ। ਥੋੜ੍ਹਾ ਜਿਹਾ ਸਰ੍ਹੋਂ ਤੇਲ ਪਾ ਲਿਆ ਆਪਾਂ ਇਹਦੇ ਵਿੱਚ, ਤੇ ਥੋੜ੍ਹਾ ਜਿਹਾ ਤੇਲ ਕਲਕਣ ਤੋਂ ਬਾਅਦ, ਗਰਮ ਹੋਣ ਤੋਂ ਤੇਲ ਨੂੰ ਬਾਅਦ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਅੱਧਾ ਗਲਾਸ, ਤੇ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਮਸਾਲਾ ਪਾ ਕੇ ਇਹਨੂੰ ਆਪਾਂ ਇਹਦੇ ਵਿੱਚ ਨਮਕ ਨਹੀਂ ਪਾਵਾਂਗੇ। ਤੇ ਉਸ ਤੋਂ ਬਾਅਦ ਇਹਨੂੰ ਕੁੱਕਰ ਤੇ 20 ਤੋਂ 25 ਮਿੰਟ ਇਹਨੂੰ ਬਣਨ ਦਿਆਂਗੇ। ਉਸ ਤੋਂ ਬਾਅਦ ਆਪਾਂ ਵਿਖਾਵਾਂਗੇ ਤੁਹਾਨੂੰ ਇਹਨੂੰ ਕਿਵੇਂ ਬਣਾਈਦਾ। ਧੰਨਵਾਦ। ਹੁਣ ਅਸੀਂ ਤੇਲ ਸਾਡਾ ਕਲਕ ਚੁੱਕਿਆ ਤੇ ਅਸੀਂ ਇਹਦੇ ਵਿੱਚ ਆਹ ਪਾ ਚੁੱਕੇ ਆ, ਦੇਖੋ। ਇਹ ਤੇਲ ਤਾਂ ਪਾਇਆ ਸੀ ਆਪਾਂ ਥੋੜ੍ਹਾ ਜਿਹਾ ਤੇ ਲੱਗਿਆ 5-10 ਮਿੰਟ ਦੇ ਵਿੱਚ, 5 ਮਿੰਟਾਂ ਬਾਅਦ ਆਪਾਂ ਇਹਨੂੰ ਪਾਤਾ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮਸਾਲਾ, ਕਾਲੀ ਮਿਰਚ ਵਿਖਾ ਦੇਣਾ। ਆਹ ਕਾਲੀ ਮਿਰਚ ਪਾਤੀ ਥੋੜ੍ਹੀ ਜਿਹੀ, ਥੋੜ੍ਹੀ ਹਲਦੀ ਪਾਤੀ ਆਪਾਂ, ਥੋੜ੍ਹੀ ਜਿਹੀ ਲਾਲ ਮਿਰਚ ਪਾ ਕੇ, ਥੋੜ੍ਹਾ ਜਿਹਾ ਮਸਾਲੇ, ਗਰਮ ਮਸਾਲਾ ਪਾ ਕੇ ਤੇ ਇਹਨੂੰ ਆਪਾਂ ਛੱਡਤਾ। ਹੁਣ ਥੋੜ੍ਹਾ ਜਿਹਾ ਇਹਦੇ 'ਚ ਪਾਣੀ ਪਾਵਾਂਗੇ, ਬਾਕੀ ਪਾਣੀ ਨੇ ਆਪ ਹੀ ਛੱਡ ਦੇਣਾ। ਤੇ ਇਹ ਘੱਟੋ ਘੱਟ ਵੀ ਇਹਨੂੰ ਆਪਾਂ 20 ਤੋਂ 25 ਮਿੰਟ ਦਾ ਸਮਾਂ ਦਿਆਂਗੇ ਬਣਨ ਵਾਸਤੇ। ਫਿਰ ਬਣੇਗਾ, ਫਿਰ ਕੜਾਹੀ ਦੇ ਵਿੱਚ ਆਪਾਂ ਬਾਕੀ ਸਾਰੇ ਮਸਾਲੇ ਪਾ ਕੇ ਇਹਦੇ ਤੇ ਅਚਾਰ ਨੂੰ ਅਸਲੀ ਸ਼ੇਪ, ਫਾਈਨਲ ਟੱਚ ਦਿਆਂਗੇ। ਕੁੱਕਰ ਆਪਾਂ ਬੰਦ ਕਰਤਾ। ਇਹ 25 ਮਿੰਟਾਂ ਬਾਅਦ ਆਪਾਂ ਇਹਨੂੰ ਉਤਾਰ ਦਿਆਂਗੇ। ਫਿਰ ਠੰਡਾ ਹੋਣ ਤੋਂ ਵਾਸਤੇ ਰੱਖ ਦਿਆਂਗੇ ਇਹਨੂੰ, ਵਿੱਚੋਂ ਕੁੱਕਰ ਚੋਂ ਇਹਨੂੰ ਬਾਹਰ ਕੱਢ ਦਿਆਂਗੇ। ਇਹਦਾ ਜਿਹੜਾ ਜਿੰਨਾ ਵੀ ਪਾਣੀ ਹੋਏਗਾ ਸਾਰਾ ਖਤਮ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਨੂੰ ਕੜਾਹੀ ਦੇ ਵਿੱਚ ਅਚਾਰ ਨੂੰ ਫਾਈਨਲ ਸ਼ੇਪ ਦਿਆਂਗੇ। ਧੰਨਵਾਦ। ਆਪਾਂ ਇਹਨੂੰ 25 ਮਿੰਟ ਦੇ ਬਣ ਗਏ ਤੇ ਹੁਣ ਕੁੱਕਰ ਖੋਲ੍ਹਤਾ। ਇਹ ਸਾਰਾ ਜਿਹੜਾ ਬਣਿਆ ਹੋਇਆ ਮੀਟ ਬਣ ਗਿਆ ਲਗਭਗ। ਤੇ ਇਹਨੂੰ ਆਪਾਂ ਹੁਣ ਜਿਹੜਾ ਪਾਣੀ ਹੈ ਥੋੜ੍ਹਾ ਬਹੁਤਾ ਉਹ ਸੁਕਾ ਲਾਂਗੇ, ਕੱਢ ਕੇ ਬਾਹਰ। ਆਹ ਕੜਾਹੀ 'ਚ ਅਗਲਾ ਪ੍ਰੋਸੈਸ ਸ਼ੁਰੂ ਕਰਤਾ ਜੀ। ਇਹਦੇ ਵਿੱਚ ਆਪਾਂ 3 ਕਿਲੋ ਮਟਨ ਦੇ ਵਿੱਚ ਆਪਾਂ 1 ਕਿਲੋ ਸਰ੍ਹੋਂ ਤੇਲ ਪਾਵਾਂਗੇ ਜੀ। 1 ਕਿਲੋ ਸਰ੍ਹੋਂ ਤੇਲ ਇਹਦੇ 'ਚ ਪਾ ਚੁੱਕੇ ਆਪਾਂ। ਤੇ ਆਹ ਸਾਰੇ ਮਸਾਲੇ ਇੱਥੇ ਰੱਖੇ ਹੋਏ ਆ। ਆਹ ਸਾਰੇ ਜਿਹੜੇ 8-10 ਤਰ੍ਹਾਂ ਦੇ ਮਸਾਲੇ ਆ ਸਾਰੇ। ਤੇ ਆਹ ਕਾਲੀ ਮਿਰਚ ਹੈ ਤੇ ਆਹ ਜਿਹੜਾ ਦੂਜਾ ਅਦਰਕ ਤੇ ਲਸਣ ਦਾ ਪੇਸਟ ਆ ਰੱਖਿਆ ਹੋਇਆ। ਇਹ ਬਾਅਦ 'ਚ ਦੱਸਾਂਗੇ ਕਿਹੜੇ ਕਿਹੜੇ ਮਸਾਲੇ ਪਾਵਾਂਗੇ ਵਿੱਚ ਤੁਹਾਨੂੰ ਨਾਲ ਨਾਲ। ਆਪਣਾ ਤੇਲ 15 ਮਿੰਟਾਂ ਦੇ ਵਿੱਚ ਪੂਰੀ ਤਰ੍ਹਾਂ ਰੜ੍ਹ ਗਿਆ, ਇਹ ਪੂਰੀ ਤਰ੍ਹਾਂ ਹੁਣ ਸੜ ਚੁੱਕਿਆ। ਇਹ ਹੁਣ ਆਪਾਂ ਹੈਗਾ ਜੀ ਅਦਰਕ ਤੇ ਲਸਣ ਦਾ ਪੇਸਟ ਤੇ ਹਰੀਆਂ ਮਿਰਚਾਂ, ਇਹ ਹੌਲੀ ਹੌਲੀ ਪਾਵਾਂਗੇ ਇਹਨੂੰ। ਤੇ ਤੇਲ ਬਹੁਤ ਗਰਮ ਹੈ, ਇਹ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਅੱਗੇ ਵਿਖਾਵਾਂ ਇਹਨੂੰ। ਆਹ ਹੁਣ ਆਪਾਂ ਪਾਤਾ ਇਹਦੇ ਵਿੱਚ ਅਦਰਕ, ਲਸਣ ਤੇ ਹਰੀਆਂ ਮਿਰਚਾਂ ਦਾ ਪੇਸਟ ਸੀ। ਤੇ ਤੇਲ ਇੰਨਾ ਗਰਮ ਹੈ ਵੀ ਨਾਲ ਦੀ ਨਾਲ ਬਣ ਜਾਣਾ। ਆਹ ਮਸਾਲਾ ਅੱਜ ਤਾਜ਼ਾ ਹੀ ਪੀਸ ਕੇ ਲਿਆਂਦਾ। ਇਹਦੇ ਵਿੱਚ ਲੌਂਗੀ ਵੀ ਹੈਗੀ ਆ, ਸਰ੍ਹੋਂ ਵੀ ਹੈ, ਧਨੀਆ ਤੇ ਨਾਲ ਲਿਖ ਵੀ ਦੇਵੇਂ ਕਿਹੜੇ ਕਿਹੜੇ ਮਸਾਲੇ ਪਾਏ ਆ। ਇਹ ਆਪਾਂ ਸਵਾਦ ਅਨੁਸਾਰ 50-50 ਗ੍ਰਾਮ ਸਾਰੇ ਮਿਕਸ ਕੀਤੇ ਸੀ ਤੇ ਸਾਰਾ ਨਹੀਂ ਪਾਵਾਂਗੇ ਆਪਾਂ। ਮੇਥੀ ਦਾਣਾ, ਧਨੀਆ, ਇਹ ਸਾਰੇ ਜਿੰਨੇ ਵੀ ਅਚਾਰ 'ਚ ਮਸਾਲੇ ਪੈਂਦੇ ਆ, ਵੱਡੀ ਇਲਾਇਚੀ, ਉਹ ਸਾਰੇ ਇਹਦੇ ਵਿੱਚ ਪਾਏ ਹੋਏ ਆ। ਅਸੀਂ ਨਹੀਂ ਇਹਦਾ ਬਣਾਉਣਾ ਜੀ। ਲਓ ਜੀ, ਮਸਾਲੇ ਆਪਾਂ ਪਾਤੇ ਆ। ਹੁਣ ਕਾਲੀ ਮਿਰਚ ਆਪਾਂ ਅੱਡ ਰੱਖੀ ਹੋਈ ਸੀ, ਆਹ ਕਾਲੀ ਮਿਰਚ ਪਾ ਰਹੇ ਹਾਂ। ਕਾਲੀ ਮਿਰਚ ਵੀ ਗਰਮ ਹੁੰਦੀ ਹੈ। ਆਹ ਜੀਰਾ ਹੈ, ਜੀਰੇ ਦਾ ਪੇਸਟ ਹੈ।
ਤੇ ਹਲਦੀ ਪਾਵਾਂਗੇ। ਹਲਦੀ ਆਪਦੇ 2 ਚਮਚੇ ਬਹੁਤ ਇਹਦੇ 'ਚ, ਕਿਉਂਕਿ ਅਸੀਂ ਲਾਲ ਮਿਰਚ ਨਹੀਂ ਵਰਤਦੇ, ਇਸ ਕਰਕੇ ਲਾਲ ਮਿਰਚ ਜਮਾਂ ਥੋੜ੍ਹੀ ਜਿਹੀ ਪਾਵਾਂਗੇ ਆਪਦੇ ਸਵਾਦ ਅਨੁਸਾਰ। ਤੇ ਲੂਣ ਵੀ ਆਪਾਂ ਆਪਦੇ ਸਵਾਦ ਅਨੁਸਾਰ ਹੀ ਇਹਦੇ 'ਚ ਪਾਉਣਾ। ਕੋਈ ਤੇਜ਼ ਖਾਂਦੇ ਆ ਤਾਂ ਉਹ ਇਹਦੇ 'ਚ 4 ਚਮਚੇ ਵੀ ਪਾ ਸਕਦੇ ਆ, ਤੇ ਅਸੀਂ ਇਹਦੇ 'ਚ 2.5 ਚਮਚੇ ਪਾਵਾਂਗੇ 3 ਕਿਲੋ ਮਟਨ ਦੇ ਵਿੱਚ। ਆਹ ਲਓ, ਕਿਉਂਕਿ ਲੂਣ ਵੱਧ ਹੋ ਜੇ ਉੱਤੋਂ ਵੀ ਪਾਇਆ ਜਾ ਸਕਦਾ ਹੈ, ਘੱਟ ਹੋ ਜੇ ਤਾਂ, ਜੇ ਵੱਧ ਹੋਵੇ ਫਿਰ ਤਾਂ ਕੋਈ ਹੱਲ ਛੇਤੀ ਤਾਂ ਨਿਕਲਦਾ ਨਹੀਂ। ਹੁਣ ਆਪਣਾ ਇਹ ਅਸੀਂ ਗੈਸ ਇੱਕ ਵਾਰੀ ਬੰਦ ਕਰਤੀ ਸੀ ਇਹਨੂੰ, ਕਿਉਂਕਿ ਮਸਾਲੇ ਵਿੱਚ ਮਿਕਸ ਕਰਨੇ ਆ। ਤੇ ਪੇਸਟ ਆਪਾਂ ਵਿੱਚ ਪਾਤਾ। ਇਹਨੂੰ 2 ਕੁ ਮਿੰਟ ਵਾਸਤੇ ਵੱਧ ਤੋਂ ਵੱਧ ਰਾੜਾਂਗੇ। ਉਸ ਤੋਂ ਬਾਅਦ ਆਪਣਾ ਮਟਨ ਸੁੱਕਿਆ ਪਿਆ ਤੇ ਉਹ ਪਾਵਾਂਗੇ ਵਿੱਚ। ਆਹ ਥੋੜ੍ਹਾ ਜਿਹਾ ਸਿਰਕਾ,
ਵਿਨੇਗਰ।
ਵਿਨੀਗਰ ਵੀ ਕਹਿੰਦੇ ਆ। ਆਹ ਮਟਨ ਆਪਣਾ ਤਿਆਰ ਆ ਜੀ, ਬਸ ਇਹਨੂੰ ਆਪਾਂ ਵਿੱਚ ਪਾ ਦਾਂਗੇ। ਉਸ ਤੋਂ 5 ਮਿੰਟਾਂ ਬਾਅਦ ਅਚਾਰ ਤਿਆਰ ਹੈ। ਆਹ ਥੋੜ੍ਹੀ ਜਿਹੀ ਛੋਟੀ ਇਲਾਇਚੀ, ਛੋਟੀ ਇਲਾਇਚੀ ਦਾ ਪੇਸਟ ਬਣਾਇਆ। ਕਿਉਂਕਿ ਸਾਰੇ ਇਹ ਸਰਦੀ ਦੇ ਮੇਵੇ ਆ ਜੀ। ਤੇ ਸਰਦੀ 'ਚ ਖਾਣ ਵਾਲੀਆਂ ਚੀਜ਼ਾਂ, ਜਿਵੇਂ ਅਕਸਰ ਕੋਈ ਕਿਸੇ ਨੂੰ ਖਾਂਸੀ ਹੋਵੇ ਤਾਂ ਆਪਾਂ ਚਾਹ ਦੇ ਵਿੱਚ ਇਹ ਛੋਟੀ ਇਲਾਇਚੀ ਪਾ ਕੇ ਉਹਦਾ ਇਸਤੇਮਾਲ ਕਰਦੇ ਹਾਂ, ਤੇ ਹੁਣ ਇਸੇ ਤਰ੍ਹਾਂ ਹੀ ਇਹਨੂੰ ਅਚਾਰ 'ਚ ਵੀ ਆਪਾਂ ਮਿਕਸ ਕਰਦੇ ਹਾਂ। ਮਸਾਲੇ ਜਿਹੜੇ ਆ ਹੋ ਗਏ ਜੀ ਤਿਆਰ, ਇਸ ਕਾਰਨ ਤਿਆਰ ਹੋ ਗਏ ਵੀ ਇਹਨੂੰ ਵਿੱਚ ਆਪਾਂ ਮੀਟ ਪਾਇਆ ਜਾ ਸਕਦਾ। ਅਸੀਂ ਇੱਕ ਕੰਮ ਹੋਰ ਕੀਤਾ ਜੀ, ਜਿਹੜੀਆਂ ਇਹਦੇ 'ਚ ਬਹੁਤ ਵੱਡੀਆਂ ਹੱਡੀਆਂ ਸੀ, ਆਹ ਹੱਡੀਆਂ ਅਸੀਂ ਪਹਿਲਾਂ ਬਾਹਰ ਕੱਢ ਤੀਆਂ ਇਹਦੇ ਨਾਲ 5 ਮਿੰਟ ਲਾ ਕੇ, ਤਾਂ ਕਿ ਮਸਾਲੇ ਦੇ ਵਿੱਚ ਬਾਹਲਾ ਇਹਨੂੰ ਵੇਸਟ ਨਾ ਹੋਵੇ ਸਾਡਾ।
ਅਚਾਰ ਸਾਡਾ ਆਲਮੋਸਟ ਤਿਆਰ ਹੋਣ ਵਾਲਾ ਹੈ। ਤਿਆਰ ਹੋ ਗਿਆ। ਇਹਦੇ ਵਿੱਚ ਅਸੀਂ ਪਹਿਲਾਂ ਜਿਹੜਾ ਮਟਨ ਸੀ 3 ਕਿਲੋ, ਇਸ ਨੂੰ ਉਬਾਲਿਆ ਕੁੱਕਰ ਦੇ ਵਿੱਚ ਬਿਨਾਂ ਕੋਈ ਮਸਾਲਾ ਪਾਇਆ, ਥੋੜ੍ਹਾ ਸਰ੍ਹੋਂ ਤੇਲ ਪਾ ਕੇ, ਥੋੜ੍ਹਾ ਪਾਣੀ ਪਾ ਕੇ। ਜਦੋਂ ਬਣ ਗਿਆ ਤਾਂ ਉਸ ਤੋਂ ਬਾਅਦ ਅਸੀਂ ਹਲਦੀ, ਕਾਲੀ ਮਿਰਚ, ਨਮਕ, ਧਨੀਆ, ਜੀਰਾ, ਮੇਥੀ ਦਾਣਾ, ਵੱਡੀ ਇਲਾਇਚੀ, ਛੋਟੀ ਇਲਾਇਚੀ, ਸਰ੍ਹੋਂ, ਕਲੌਂਜੀ, ਦਾਲਚੀਨੀ, ਲਾਲ ਮਿਰਚ ਸਵਾਦ ਅਨੁਸਾਰ ਪਾ ਕੇ ਅਸੀਂ ਇਸ ਨੂੰ ਤਿਆਰ ਕੀਤਾ। ਤੇ ਪਹਿਲਾਂ ਅਦਰਕ ਦਾ ਪੇਸਟ, ਲਸਣ, ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਅਸੀਂ ਪਾਇਆ ਤੇ ਇਹਦੇ 'ਚ 1 ਕਿਲੋ ਸਰ੍ਹੋਂ ਤੇਲ ਪਾਇਆ ਤੇ ਉਹ ਸਰ੍ਹੋਂ ਤੇਲ ਦੇ ਵਿੱਚ ਹੁਣ ਇਹ ਬਣ ਰਿਹਾ। ਇਹ ਆਲਮੋਸਟ ਤਿਆਰ ਹੋ ਗਿਆ। ਆਪਾਂ ਇੱਕ ਪੀਸ ਇਹਦਾ ਹੁਣ ਕੱਢ ਲਿਆ। ਇਹਨੂੰ ਆਪਾਂ ਖਾ ਕੇ ਚੈੱਕ ਕਰਾਂਗੇ ਵੀ ਕਿੱਦਾਂ ਦਾ ਬਣਿਆ। ਜੇ ਤੁਹਾਨੂੰ ਵੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਨੂੰ ਇਹੋ ਜਿਹੀਆਂ ਵੀਡੀਓ ਸਮੇਂ-ਸਮੇਂ ਤੇ ਪਾ ਕੇ ਵਿਖਾਉਂਦੇ ਰਵਾਂਗੇ। ਪਹਿਲਾਂ ਆਪਾਂ ਟੇਸਟ ਤੁਹਾਨੂੰ ਦੱਸ ਦਿੰਦੇ ਹਾਂ ਕਿੱਦਾਂ ਦਾ ਬਣਿਆ। ਸਵਾਦ ਬਹੁਤ ਲਾਜਵਾਬ ਹੈ, ਬਹੁਤ ਵਧੀਆ ਬਣਿਆ ਜੀ।